ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਤੁਸੀਂ ਸਾਰੇ ਠੀਕ ਠਾਕ ਹੋਵੋਗੇ ਮਹਾਰਾਜ ਦੀ ਕਿਰਪਾ ਨਾਲ। ਆਪਾਂ ਮੱਖਣੀ ਕੱਢ ਲਈ ਆ, ਮੱਖਣੀ ਕੱਢ ਲਈ ਆ, ਦੁੱਧ ਗਰਮ ਕਰਕੇ ਨਿਕਲ ਆਈ ਆ। ਹੋਰ ਕੁਛ ਲੱਗਦੇ ਆ ਅੱਜ ਕੋਈ ਕੰਮ ਹੋਰ ਦੇਖਦੇ ਆ ਕੀ ਕੁਛ ਕਰਨਾ। ਰਾਤੀ ਆਪਾਂ ਆਏ ਸੀ ਲੇਟ ਬਹੁਤ ਤੇ ਫਿਰ ਕੇ ਆਏ ਆ, ਥਕੇਵਾਂ ਜਿਹਾ ਦਿਸਦਾ ਪਿਆ ਸ਼ਕਲ ਤੋਂ। ਲਓ ਜੀ, ਆਪਣੀ ਹੋ ਗਈ ਸ਼ਹਿਰ ਦੀ ਤਿਆਰੀ। ਆਹ ਸੂਟ ਮੇਰਾ ਸੀਗਾ ਪਿਓਰ ਦਾ ਤੇ ਹੋ ਗਿਆ ਉੱਚਾ, ਇਹਨੂੰ ਦੇ ਕੇ ਆਉਂਦੇ ਆ ਕਢਾਈ ਕਰਨ ਲਈ। ਇੱਥੋਂ ਉਹਨੂੰ ਕਹਿੰਦੇ ਆ ਇਹਦੇ ਫੁੱਲ ਬਣਾ ਦੇ, ਏਦਾਂ ਹੀ ਵੇਲਾਂ ਬਣਾ ਦੇ। ਇਹ ਅੱਜ ਦੇ ਕੇ ਆਉਂਦੇ ਆ ਸ਼ਹਿਰ। ਕੰਮ ਸਾਰਾ ਗਿਆ ਆਪਣਾ ਨਿਬੜ ਤੇ ਬਸ ਨਹਾ ਕੇ, ਅੱਜ ਧੁੱਪ ਹੈਗੀ ਆ, ਧੁੱਪੇ ਧੁੱਪੇ ਜਾਂ ਫਿਰ ਕੋਈ ਪ੍ਰੋਗਰਾਮ ਆ ਜਾਂਦਾ ਤੇ ਫਿਰ ਪਾਉਣ ਤੋਂ ਰਹਿ ਜਾਂਦੀ ਆ ਮੈਂ। ਇਹਨੂੰ ਕਢਾਈ ਕਰਵਾ ਹੀ ਲਈਏ। ਲਓ ਜੀ, ਆਪਾਂ ਹੋ ਗਏ ਤਿਆਰ, ਆਪਾਂ ਚੱਲੇ ਆ ਸ਼ਹਿਰ ਨੂੰ। ਉੱਥੋਂ ਦੇਖਾਂਗੇ ਜੇ ਬਣਿਆ ਤਾਂ ਬਣਾਵਾਂਗੇ, ਨਹੀਂ ਤਾਂ ਫਿਰ ਘਰੇ ਆਣ ਕੇ ਤਾਂ ਬਣਾਵਾਂਗੇ ਬਾਕੀ ਦਾ ਬਲੌਗ। ਵਾਹਿਗੁਰੂ। ਲਓ ਜੀ, ਆਪਾਂ ਸ਼ਹਿਰੋਂ ਆ ਗਏ ਆ, ਮੁੜ ਕੇ ਆਪਣਾ ਕੰਮ ਨਹੀਂ ਸੂਤ ਆਇਆ। ਜਿਹੜੀ ਸ਼ੌਪ ਤੇ ਗਏ ਸੀ ਉਹ ਸ਼ੌਪ ਬੰਦ ਸੀਗੀ ਤੇ ਦੂਸਰੀ ਸ਼ੌਪ ਵਾਲੇ ਨੂੰ ਪੁੱਛਿਆ, ਉਹ ਕਹਿੰਦਾ ਅਸੀਂ ਵੀ ਇਹਦੇ ਨਾਲ ਦਾ ਸੇਮ ਧਾਗਾ ਨਹੀਂ ਲਾਉਣਾ। ਫਿਰ ਮੈਂ ਕਿਹਾ ਉਹ ਬਾਹਲਾ ਖਰਾਬ ਹੋ ਜਾਊਗਾ ਸੂਟ, ਵਾਪਸ ਆ ਗਏ ਆ। ਜ਼ਿਆਦਾ ਕੋਈ ਇੰਨਾ ਕੰਮ ਹੈ ਨਹੀਂ ਸੀਗਾ। ਤੇ ਦਾਲ ਆਪਾਂ ਦਿੱਤੀ ਧਰ ਤੇ ਕੱਲ੍ਹ ਵਾਸਤੇ ਚੀਰਦੇ ਆ ਮੂੰਗਰੇ। ਮੇਰਾ ਤਾਂ ਮੂਡ ਖਰਾਬ ਹੋ ਗਿਆ ਕਿਉਂਕਿ ਉਹ ਸ਼ੌਪ ਨਹੀਂ ਸੀ ਖੁੱਲ੍ਹੀ। ਤੇ ਬਾਕੀ ਤੰਦੂਰੀ ਤਪ ਜਾਣੀ ਆ, ਆਪਾਂ ਵਿੱਚ ਰੋਟੀਆਂ ਵੀ ਲਾ ਲਾਂਗੇ। ਸ਼ਾਮ ਦੀ ਰੋਟੀ ਪਾਣੀ ਦੀ ਤਿਆਰੀ ਸ਼ੁਰੂ ਆ। ਮੈਂ ਕਿਹਾ ਕੱਲ੍ਹ ਵਾਸਤੇ ਕੁਛ ਚਟਨੀ ਕੁੱਟ ਲਾਂਗੇ, ਕੁਛ ਕੱਲ੍ਹ ਸਬਜ਼ੀ ਬਣਾ ਲਾਂਗੇ, ਵਿਹਲੇ ਬੈਠੇ ਚੀਰ ਕੇ ਰੱਖ ਦਿੰਦੇ ਆ। ਲਓ ਜੀ, ਦਾਲ ਬਣ ਕੇ ਹੋ ਗਈ ਆਪਣੀ ਤਿਆਰ, ਆਟਾ ਪਿਆ ਗੁੱਝਾ, ਹੁਣ ਲਾਉਂਦੇ ਆਪਾਂ ਰੋਟੀਆਂ। ਜਿੰਨਾ ਚਿਰ ਸਾਰੇ ਜਾਣੇ ਆ ਜਾਂਦੇ ਆ ਫਿਰ ਰੋਟੀਆਂ ਲਾ ਲਾਂਗੇ। ਇੱਧਰ ਆਪਣੀ ਚੱਲਦੀ ਆ ਪੇਂਟਿੰਗ, ਗਮਲਿਆਂ ਨੂੰ ਰੰਗ ਹੁੰਦਾ। ਅੱਜ ਉਹਨਾਂ ਨੇ ਗੱਡੀ ਨੂੰ ਰੰਗ ਕੀਤਾ ਸੀਗਾ ਤੇ ਕਹਿੰਦੇ ਆ ਰੰਗ ਫਾਲਤੂ ਆ, ਸੁੱਖਾ ਗਮਲਿਆਂ ਨੂੰ ਕਰਨ ਲੱਗ ਗਈ। ਦੇਖੋ ਕਿੱਦਾਂ ਦਾ ਹੁੰਦਾ ਹੁਣ। ਮਨੀ ਪਲਾਂਟ ਨੂੰ ਨਾ ਲਾ ਦੀ, ਇਹ ਵੀ ਵਿਚਾਰਾ ਵਧਿਆ ਫੁੱਲਿਆ ਹੀ ਨਹੀਂ ਹੈਗਾ ਠੰਡ ਦਾ ਕਰਕੇ। ਅੰਦਰ ਤਾਂ ਵਧੀਆ ਹਰਾ ਹਰਾ ਸੀ, ਇੱਥੇ ਪੱਤੇ ਸੁੱਕਣ ਲੱਗ ਗਏ ਇਹਦੇ।
ਕਲਰ ਹੈਗਾ ਇੰਨਾ ਕੁ ਬਚਿਆ, ਕੱਲ੍ਹ ਨੂੰ ਇਹ ਦੇਖਾਂਗੇ ਕਿਸੇ ਹੋਰ ਥਾਂ 'ਤੇ ਇਸਤੇਮਾਲ ਇਹਦਾ ਕਰਦੇ ਹਾਂ। ਗਮਲਿਆਂ 'ਤੇ ਤਾਂ ਚਿੱਟਾ ਨਹੀਂ ਸੋਹਣਾ ਲੱਗਣਾ, ਵਿੱਚ ਕਲਰ ਹੋਰ ਪਾਇਆ ਹੁੰਦਾ ਤਾਂ ਸੋਹਣਾ ਲੱਗਣਾ ਸੀਗਾ। ਪਿਆ ਵਾ ਦੂਜਾ ਪਰਾਂਦਾ ਤੇ ਉਹਦੇ ਲਈ ਆਪਾਂ ਲੱਭੀ ਹੈ ਇੱਕ ਗਾਨੀ, ਤੇ ਕੱਲ੍ਹ ਨੂੰ ਦੇਖਦੇ ਹਾਂ ਪਰਾਂਦੇ ਦੀ ਲੁੱਕ ਕਰਾਂਗੇ ਤਿਆਰ। ਲਓ ਜੀ, ਫੁਲਕੇ ਬਣ ਕੇ ਹੋ ਗਏ ਆਪਣੇ ਤਿਆਰ। ਟਾਈਮ ਨਾਲ ਸਾਰਿਆਂ ਨੂੰ ਲੱਗੀ ਸੀ ਭੁੱਖ ਤਾਂ ਕਹਿੰਦੇ ਫੁਲਕੇ ਲਾ ਦਿਓ। ਤੰਦੂਰੀ ਤਪੀ ਸੀਗੀ ਤੇ ਫਿਰ ਮੈਂ ਕਿਹਾ ਚੱਲ ਫੁਲਕੇ ਲਾ ਦਿੰਦੇ ਹਾਂ। ਗਰਮ ਗਰਮ ਰੋਟੀਆਂ ਹੋ ਗਈਆਂ ਤਿਆਰ ਆਪਣੀਆਂ, ਤੇ ਬਸ ਹੁਣ ਰੋਟੀ ਖਾ ਕੇ ਤੇ ਚੱਲਦੇ ਹਾਂ ਆਪਾਂ ਅੰਦਰ।